me اٿو قرآن کي ڀنڪر ساهره کي ڏي ڏي بشڪر Bunlar hep

करीब લઈ જનાપની ઓ આ કેમેરા થોડા છલી ખરાવ આડે ઘર સારી સંગતરોને વિનંતી કરતો હું છલી કરવા સદા મે દેજો આજ ગલી આ ગયો ઇતને આતો મલ્લી અગે આજો તું મને પાછળ લંગ જાવ રે મલ્લી અગે આજો તું મને પાછળ લંગ જાવ રે ਮੈਂ ਤੁਹਾਨੂੰ ਦੱਸ ਦਿੰਦਾ ਇਹ ਕਿ ਭਾਵਾ ਦਈਏ ਭਾਵਾ ਦਈਏ ਸਰ ਜੀ ਬੈਠੋ ਇਹ ਨਾ ਦਿਖੀਏ ਜੀ ਹਾਂ ਵੇਖਦਾ ਇਹ ਨਾ ਪਤਾ ਦਿਖੀਏ ਸਾਹ ਹਾਂ ਸਰ ਪਹਿਲਾਂ ਤਾਂ ਬਾਬਾ ਇੱਥੇ ਬਾਬਾ ਜਰਾ ਫਾਇਰ ਕਰੀਂ ਕਨੇ ਲੱਕੇ ਚਲੋ ਹਾਂਜੀ ਅੱਜ ਅਸੀਂ ਕਰ ਲਈਏ ਅੱਜ ਅਕਾਲਪੁਰਖ ਦੀ ਅਪਾਰ ਕਿਰਪਾ ਨਾਲ ਜੋ 2 ਦਸੰਬਰ ਨੂੰ ਹੁਕਮਨਾਮਾ ਹੋਇਆ ਸੀ ਉਹਦੇ ਵਿੱਚ ਸਪਸ਼ਟ ਸ਼ਬਦਾਂ ਚ ਲਿਖਿਆ ਸੀ ਕਿ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਕਮੇਟੀ ਜਿਹੜੀ ਹੈ ਉਹ ਸਿੱਖ ਰਾਸੀ ਹੋਂਦ ਨੂੰ ਪੁਨਰ ਸਿਰਜੀਤ ਕਰਨ ਲਈ ਭਰਤੀ ਕਰੂਗੀ ਅੱਜ ਅਕਾਲਪੁਰਖ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਪੰਜ ਮੈਂਬਰ ਸਾਹਿਬਾਨ ਜਿਹੜੇ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਹੋਏ ਸੀ ਉਹਨਾਂ ਨੇ ਭਰਤੀ ਦੀ ਪ੍ਰਕਿਰਿਆ ਨੂੰ ਜਿਹੜਾ ਉਹ ਆਰੰਭ ਕੀਤਾ ਹੈ ਅਰਦਾਸ ਕਰਕੇ ਅਕਾਲਪੁਰਖ ਦਾ ਓਟ ਆਸਰਾ ਲੈ ਕੇ ਮੈਂ ਸਮੁੱਚੇ ਗੁਰੂ ਖਾਲਸਾ ਪੰਥ ਨੂੰ ਤੇ ਅਪੀਲ ਕਰਦਾ ਪੰਜਾਬੀਆਂ ਨੂੰ ਅਪੀਲ ਕਰਦਾ ਕੇ ਵੱਧ ਤੋਂ ਵੱਧ ਵੱਧ ਤੋਂ ਵੱਧ ਅਕਾਲੀ ਦਲ ਦੇ ਮੈਂਬਰ ਬਣ ਕੇ ਆਓ ਆਪਾਂ ਪੰਥ ਤੇ ਪੰਜਾਬ ਦੀ ਆਵਾਜ਼ ਬਣੀਏ ਪੰਥ ਨੂੰ ਵੀ ਮਜ਼ਬੂਤ ਕਰੀਏ ਔਰ ਪੰਜਾਬ ਨੂੰ ਮਿਹਰਾ ਉਹ ਬਚਾਈਏ ਸਿੱਖ ਸੰਤਾ ਹੈ ਕਿ ਸਿੱਖ ਪ੍ਰਕਾਸ਼ਾ ਜੀ ਸੱਤਾ ਹੈ ਪੰਜੇ ਮੈਂਬਰਾਂ ਨੂੰ ਕਿ ਚਾਹ ਵਾਸਤੇ ਕੌਂਚਣੇ ਸਮਾਵੇ ਸਪੱਸ਼ਟ ਗੱਲਬਾਤ ਕਰਨ ਬਦ ਕਰੀਏ ਆਜੀ ਸੱਤਾ ਇਹ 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 ਨਹੀਂ ਦੇਖਣਾ ਜੀ ਪਰ ਸੱਤਾ ਹੈ ਤੁਹਾਨੂੰ ਕਿ ਸਾਰਾ ਫੰਦਾ ਹੋਇਆ ਹੋਇਆ ਹੁਣੇ ਅਸੀਂ ਇਸ ਤੋਂ ਬਾਅਦ ਵਿਚਾਰ ਕਰਦੇ ਆ ਪੰਜੇ ਮੈਂਬਰ ਮੀਟਿੰਗ ਕਰਕੇ ਤੇ ਉਹ ਫੈਸਲਾ ਲੈਂਦੇ ਆ ਮੀਟਿੰਗ ਕਰਨ ਤੋਂ ਪਹਿਲਾਂ ਜੀ ਕਿ ਤੁਸੀਂ ਜਲਦੀ ਮੁਲਾਕਾਤ ਕਰੋਗੇ ਜੀ ਸਾਡੇ ਲਈ ਸ੍ਰੀ ਅਕਾਲ ਤਖਸਾਲ ਸਾਹਿਬ ਸਰਬੋੱਚਾ ਅਸੀਂ ਪੂਰਾ ਸਤਿਕਾਰ ਕਰਦੇ ਆਂ ਅਕਾਲ ਤਖਸਾਲ ਸਾਹਿਬ ਦੇ ਹੁਕਮਾਂ ਤੇ ਹੀ ਜੋ ਸਾਨੂੰ ਇਹ ਸੇਵਾ ਲੱਗੀ ਆ ਆਦੇਸ਼ ਹੋ ਸੀ ਉਹ ਹੀ ਨਿਭਾ ਰਹੇ ਆਂ ਜਿਹੜਾ ਇਹ ਕੰਮ ਕੀਤਾ ਜਾਵੇ ਕਿੱਦਾਂ ਦੀ ਜੇ ਸਾਹਿਬ ਜੇ ਭੱਜ ਲੋਕਾਂ ਦੀ ਗੱਲ ਜੇ ਮੈਨੂੰ ਸਾਨੂੰ ਗੱਲ ਤਾਂ ਕਰ ਲੈਣ ਦਿਓ ਮਿਲ ਤਾਂ ਲੈਣ ਦਿਓ ਉਸ ਤੋਂ ਬਾਅਦ ਗੱਲ ਕਰਾਂਗੇ ਸੋ ਮੈਂ ਸਾਰੇ ਸੰਗਤ ਨੂੰ ਅਪੀਲ ਕਰਦਾ ਕਿ ਸ੍ਰੀ ਅਕਾਲ ਤਖਸਾਲ ਸਾਹਿਬ ਵੱਲੋਂ 2 ਦਸੰਬਰ ਨੂੰ ਜੋ ਹੁਕਮਨਾਮਾ ਜਾਰੀ ਹੋਇਆ ਸੀ ਸਿੰਘ ਸਹਬਾਨ ਵੱਲੋਂ ਕਮੇਟੀ ਬਣਾਈ ਗਈ ਸੀ ਉਸ ਕਮੇਟੀ ਵੱਲੋਂ ਅੱਜ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਆ ਸ਼੍ਰੀ ਕਾਲ ਤਕਸਾਲ ਤੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਸਮੁੱਚੇ ਸਿੱਖ ਪੰਥ ਨੂੰ ਸਾਰੇ ਪੰਜਾਬੀਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ ਕੇ ਇਸ ਵਰਤੀ ਪ੍ਰਿਗਰਾ ਹਿੱਸਾ ਲਓ ਕਮੀਨਰ ਕਮੀਨਰ ਕੋਲ ਹੋਣਾ ਉਹਦਾ ਜੀ ਜਥੇਦਾਰ ਸਾਹਿਬ ਜੋ ਵੀ ਸਾਨੂੰ ਠੀਕ ਹਾਂਜੀ ਹਾਂਜੀ ਅੱਜ ਸ਼ੁਰੂਆਤ ਹੋਈ ਹੈ ਜੀ ਪਰ ਦੀਦੀ ਕੀ ਕਹਿਣਾ ਚਾਹੋਗੇ ਇਸ ਦੇ ਕੀ ਸਰਪ੍ਰਸਤ ਖੜੇ ਦੇਖੋ ਜੋ ਸ਼੍ਰੀ ਕਾਲ ਤਖਤ ਸਾਹਿਬ ਤੋਂ 2 ਦਸੰਬਰ 2024 ਨੂੰ ਫਸਿਲ ਤੋਂ ਸ਼੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਨੇ आदेश ਦਿੱਤੇ ਸੀ ਉਹ ਉਹਨਾਂ ਹਦਾਇਤਾਂ ਦੀ ਪਾਲਣਾ ਕਰਨ ਲਈ ਅੱਜ ਪੰਜ ਮੈਂਬਰ ਕਮੇਟੀ ਨੇ ਪਿਛਲੇ 3 ਮਹੀਨਿਆਂ ਤੋਂ ਤਕਰੀਬਨ ਬਹੁਤ ਉਪਰਾਲੇ ਕੀਤੇ ਕਿ ਕਿਸੇ ਨਾ ਕਿਸੇ ਰੂਪ ਵਿੱਚ ਸਾਰਾ ਜਿਹੜਾ ਹੈ ਪੰਥਕ ਰੂਪ ਵਿੱਚ ਅਸੀਂ ਇਕੱਠੇ ਹੋਈਏ ਕਿਉਂਕਿ ਭਾਵਨਾ ਹੁਕਮਨਾਮਾ ਸਾਹਿਬ ਦੀ ਏ ਸੀ ਕਿ ਸਮੁੱਚੇ ਪੰਥ ਨੂੰ ਅਸੀਂ ਇਕੱਠੇ ਕਰਨਾ ਸੋ ਇਸ ਕਰਕੇ ਪੰਥ ਪ੍ਰਵਾਨਤ ਲੀਡਰਸ਼ਿਪ ਪੈਦਾ ਕਰਨ ਦਾ ਮਨੋਰਥ ਸੀ ਸੋ ਅੱਜ ਅਸੀਂ ਉਸ ਭਾਵਨਾ ਨਾਲ ਪੰਥਕ ਭਾਵਨਾ ਨਾਲ ਜਿਵੇਂ ਸੰਗਤ ਆਪ ਮੁਹਾਰੇ ਪਹੁੰਚੀ ਹੈ ਸੰਗਤ ਦੀਆਂ ਭਾਵਨਾਵਾਂ ਨੇ ਪਰ ਸਿੱਖ ਕੌਮ ਔਰ ਪੰਜਾਬ ਸਾਨੂੰ ਲੀਡਰਲੈਸ ਨਜ਼ਰ ਆ ਰਿਹਾ ਸੀ ਲੀਡਰਸ਼ਿਪ ਦੀ ਘਾਟ ਸੀ ਕਿਤੇ ਨਾ ਕਿਤੇ ਜ਼ਰੂਰ ਜੋ ਅਸੀਂ ਪੰਥਕ ਮੁੱਦਿਆਂ ਤੋਂ ਭਟਕੇ ਸੰਗਤ ਚਾਹੁੰਦੀ ਸੀ ਕਿ ਪੰਥ ਪ੍ਰਬੰਧਤ ਲੀਡਰਸ਼ਿਪ ਜਿਹੜੀ ਹੈ ਉਹ ਪੰਥਕ ਮੁੱਦਿਆਂ ਨੂੰ ਉਭਾਰ ਕੇ ਪੰਜਾਬ ਦੇ ਹੱਕਾਂ ਦੀ ਗੱਲ ਕਰਕੇ ਅੱਗੇ ਆਵੇ ਸੋ ਉਸ ਭਾਵਨਾ ਨਾਲ ਪੰਜ ਮੈਂਬਰੀ ਕਮੇਟੀ ਆਪ ਦਾ ਕਾਰ ਸ਼ੁਰੂ ਕੀਤਾ ਸਾਨੂੰ ਮਾਣ ਆ ਕਿ ਪੰਜੇ ਮੈਂਬਰ ਸਹਿਬਾਨ ਅਕਾਲ ਤਖਤ ਸਭ ਨੂੰ ਸਮਰਪਿਤ ਰਹਿ ਕੇ ਆਪਦੇ ਨਿੱਜੀ ਸਵਾਰਥਾਂ ਨੂੰ ਛੱਡ ਕੇ ਕੋਈ ਰਾਸੀ ਕੋਈ ਨਿਜਨੀ ਗੁਰੂ ਦੇ ਸਤਾਨ ਤੇ ਖੜੇ ਆ ਪੂਰਨ ਰੂਪ ਵਿੱਚ ਇੱਕ ਮਕਸਦ ਹੈ ਕਿ ਪੰਥ ਪ੍ਰਵਾਂਤ ਸੰਗਤ ਨੂੰ ਪ੍ਰਵਾਂਤ ਔਰ ਸੰਗਤ ਨੂੰ ਸਮਰਪਿਤ ਲੀਡਰਸ਼ਿਪ ਆ ਜਿਹੜੀ ਉਹ ਕੌਮ ਨੂੰ ਦੇਣੀ ਆ ਜੋ ਕੌਮ ਦੀ ਅਗਵਾਈ ਕਰੇ ਔਰ ਸਾਡੇ ਪੰਥਕ ਮਸਲਿਆਂ ਦਾ ਪੰਜਾਬ ਦੇ ਮਸਲਿਆਂ ਦਾ ਹੱਲ ਕਰੇ ਅੱਜ ਅਕਾਲੀ ਦਲ ਦੀ ਭਰਤੀ ਹੋਣ ਜਾ ਰਹੀ ਆ ਹੋਰ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨਾਂ ਦੇ ਜਥੇਬੰਦੀਆਂ ਉਹਨਾਂ ਨੂੰ ਵੀ ਨਾਮ ਲੈ ਕੇ ਚੱਲੋ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਟੋਟਲ ਜਥੇਬੰਦੀਆਂ ਇਕੱਲੇ ਅਕਾਲੀ ਦਲ ਨੂੰ ਨੀ ਜਿਹੜੇ ਅਕਾਲੀ ਦਲ ਤੋਂ ਰੁਸਕੇ ਵੀ ਚਲੇ ਗਏ ਕੋਈ ਸਾਡੀਆਂ ਨਾਰਾਜ਼ੀਆਂ ਨਾਲ ਚਲੇ ਗਏ ਕਿਸੇ ਹੋਰ ਨਾਲ ਚਲੇ ਗਏ ਹਰੇਕ ਦਾ ਕੁੰਡਾ ਘੜਕਾਵਾਂਗੇ ਹਰੇਕ ਦੇ ਘਰੇ ਜਾਵਾਂਗੇ ਸਾਰੇ ਆਪਦੇ ਘਰ ਨੂੰ ਵਾਪਸ ਪਰਤੋ ਬੜੇ ਤਜਰਬੇ ਆਪਾਂ ਕਰ ਕਰ ਦੇਖ ਲਏ ਸਾਰੇ ਫੇਲ ਹੋਏ ਨੇ ਪੰਜਾਬ ਔਰ ਪੰਥ ਰੁੱੜ ਰਿਹਾ ਇਸ ਜਮਾਤ ਨੂੰ ਜੇ ਆਪਾਂ ਖੜੀ ਕਰਨੇ ਚਾਹੁੰਦੇ ਆ ਤਾਂ ਪੰਜ ਮੈਂਬਰੀ ਕਮੇਟੀ ਨੂੰ ਸਹਿਯੋਗ ਦਿਓ ਪਰਤੀ ਮਹਿਮ ਦਾ ਜਿਹੜਾ ਰੂਪ ਹੋਊਗਾ ਔਰ ਜੋ ਨਵੀਂ ਰੂਪਰੇਖਾ ਪੰਥ ਦੀ ਸਿਰਜੀ ਜਾਊਗੀ ਤੁਸੀਂ ਮਾਣ ਮਹਿਸੂਸ ਕਰੋਗੇ ਕਿਉਂ ਇੱਕ ਇਸ ਤਰ੍ਹਾਂ ਦਾ ਸੰਕਲਪ ਹੋਊਗਾ ਜਿਹਦੇ ਵਿੱਚ ਨਾ ਤਾਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੀ ਪਾਰਟੀ ਹੋਊਗੀ ਨਾ ਕੋਈ ਇੱਕ ਵਿਅਕਤੀ ਉਹਦੇ ਤੇ ਕਾਬਜ ਰਹਿ ਸਕੂਗਾ ਪੂਰਨ ਰੂਪ ਵਿੱਚ ਅਧਿਕਾਰਾਂ ਦੀ ਵੰਡ ਪੰਥ ਪ੍ਰਵਾਨਤ ਏਜੰਡਾ ਆਨੰਦਪੁਰ ਦੇ ਮਤੇ ਦੀ ਗੱਲ ਔਰ ਸਾਰੇ ਸੈਕੂਲਰਿਜ਼ਮ ਨਾਲ ਹਿੰਦੂ ਸਿੱਖ ਮੁਸਲਮ ਸਾਡਾ ਗਰੀਬ ਸਮਾਜ ਐਸਸੀ ਵਰਗ ਸਾਰਿਆਂ ਨੂੰ ਨਾਲ ਲੈ ਕੇ ਜੋ ਗੁਰੂ ਮਹਾਰਾਜ ਨੇ ਸਾਨੂੰ ਫਲਸਫਾ ਦਿੱਤਾ ਉਸ ਫਲਸਫੇ ਤੇ ਚੱਲ ਕੇ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨੂ। ਉਹ ਸਿਧਾਂਤ ਤੇ ਚੱਲਦੇ ਹੋਏ ਅਸੀਂ ਇਸ ਪਾਰਟੀ ਨੂੰ ਮਜ਼ਬੂਤ ਕਰਨਾ ਔਰ ਸਾਰੇ ਧਰਮਾਂ ਦੀ ਸੇਵਾ ਕਰਨੀ ਆ ਸਾਰੇ ਪੰਜਾਬੀਆਂ ਦੀ ਸੇਵਾ ਕਰਨੀ ਆ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦਾ ਸੰਕਲਪ ਸੀ ਉਸ ਨੂੰ ਲੈ ਕੇ ਇਹ ਪੰਜ ਮੈਂਬਰੀ ਕਮੇਟੀ ਆ ਜਿਹੜੀ ਅੱਗੇ ਤੋਂ